Tiwana Radio ਦੇ ਸਤਿਕਾਰਯੋਗ ਸਰੋਤਿਓ, ਰਿਪੋਰਟ ਪੇਸ਼ ਕਰਦੇ ਹਾਂ। ਹਾਲਾਂਕਿ ਅਕਾਲੀ ਵਜ਼ਾਰਤ ਜਦੋਂ ਆਉਂਦੀ ਹੈ, ਵੈਪਨ ਵੱਡੇ ਪੱਧਰ ਤੇ ਬਣਦੇ ਨੇ। ਪਿਛਲੇ ਸਮੇਂ ਪੰਜਾਬ ਦੇ ਵਿੱਚ ਵੀ ਹਥਿਆਰ ਜਿਹੜੇ ਨੇ, ਲਾਇਸੈਂਸ ਲੈਣਾ ਕਾਫੀ ਮੁਸ਼ਕਲ ਰਿਹਾ। ਹਾਲਾਂਕਿ ਪਿਛਲੇ 5 ਸਾਲਾਂ ਦੇ ਦੌਰਾਨ ਪੰਜਾਬ ਦੇ ਵਿੱਚ 60,000 ਦੇ ਕਰੀਬ ਹਥਿਆਰ ਨਵੇਂ ਆ ਗਏ ਨੇ। ਇਸ ਵਕਤ ਪੰਜਾਬ ਦੇ ਵਿੱਚ 4,20,000 ਹਥਿਆਰ ਨੇ 16 ਮਾਰਚ 2024 ਤੱਕ, ਜਿਨ੍ਹਾਂ ਦੇ ਵਿੱਚੋਂ 2,19,175 ਹਥਿਆਰ ਹੀ ਜਮ੍ਹਾਂ ਹੋ ਪਾਏ ਨੇ ਇਲੈਕਸ਼ਨ ਦੇ ਦੌਰਾਨ, ਕਿਉਂਕਿ ਚੋਣ ਜਾਬਤਾ ਲੱਗ ਗਿਆ। ਜੇ ਤੁਹਾਡੇ ਕੋਲ ਕੋਈ ਖਾਸ ਕਾਰਨ ਨਹੀਂ ਹੈ ਆਪਣੀ ਸਿਕਿਉਰਿਟੀ ਨੂੰ ਲੈ ਕੇ, ਤਾਂ ਤੁਹਾਨੂੰ ਆਪਣਾ ਅਸਲਾ ਜਮ੍ਹਾਂ ਕਰਾਉਣਾ ਪੈਂਦਾ ਹੈ। ਜਾਂ ਤਾਂ ਅਸਲੇ ਦੀਆਂ ਦੁਕਾਨਾਂ ਤੇ ਜਮ੍ਹਾਂ ਕਰਾਓ ਤੇ ਜਾਂ ਫਿਰ ਥਾਣੇ ਜਮ੍ਹਾਂ ਕਰਾਓ। 200 ਰੁਪਏ ਮਹੀਨਾ ਕਿਰਾਇਆ ਵੀ ਦੇਣਾ ਪੈਣਾ ਤੇ ਉੱਥੇ ਸਿੱਟ ਫਸਿੱਟ ਵੀ ਬਹੁਤ ਹੁੰਦੀ ਹੈ ਵੈਪਨਸ ਦੀ। ਤੇ ਇਸ ਸੰਬੰਧੀ ਮਿੱਤਰਾਂ ਨੂੰ ਸ਼ੌਕ ਹਥਿਆਰਾਂ ਦਾ, ਜੋ ਰਿਪੋਰਟ ਹੈ ਕਿ ਕੋਡ ਆਫ ਕੰਡਕਟ ਲੱਗ ਗਿਆ, ਜਿਸ ਦਾ ਹੁਕਮ ਹੁੰਦਿਆਂ ਹੀ ਥਾਣਿਆਂ ਦੇ ਵਿੱਚ ਹਥਿਆਰ ਜਮ੍ਹਾਂ ਕਰਾਉਣ ਦਾ ਸਿਲਸਿਲਾ ਸ਼ੁਰੂ ਹੋ ਗਿਆ। ਇਸ ਦੌਰਾਨ ਤਾਦਾਦ ਜਨਤਕ ਹੋਈ ਹੈ ਕਿ ਪੰਜਾਬ ਦੇ ਵਿੱਚ ਇਸ ਵਕਤ 4,20,808 ਲਾਇਸੈਂਸੀ ਹਥਿਆਰ ਨੇ, ਜਿਨ੍ਹਾਂ ਚੋਂ 2,19,000 ਹਥਿਆਰ ਨੇ ਜਿਹੜੇ 2,19,175 ਹਥਿਆਰ ਜਮ੍ਹਾਂ ਹੋ ਗਏ ਨੇ, ਯਾਨੀ ਕਿ 50%, 52% ਦੇ ਕਰੀਬ ਹਥਿਆਰ ਜਮ੍ਹਾਂ ਹੋ ਗਏ ਨੇ। ਲੋਕ ਸਭਾ ਚੋਣਾਂ ਦੇ ਦੌਰਾਨ, ਪਿਛਲੀਆਂ ਲੋਕ ਸਭਾ ਚੋਣਾਂ ਜਦੋਂ 19 ਦੀਆਂ ਹੋਈਆਂ ਨੇ, ਤਾਂ ਉਸ ਵਕਤ ਪੰਜਾਬ ਦੇ ਵਿੱਚ 3,61,000 ਹਥਿਆਰ ਸੀ ਤੇ ਲੋਕ ਸਭਾ ਚੋਣਾਂ ਤੋਂ ਲੈ ਕੇ ਹੁਣ ਤੱਕ 5 ਸਾਲਾਂ 'ਚ ਪੰਜਾਬ ਦੇ ਵਿੱਚ 59,808 ਹਥਿਆਰ 5 ਸਾਲਾਂ 'ਚ ਵੱਧ ਗਏ ਨੇ। ਯਾਨੀ 5 ਸਾਲਾਂ ਦੇ ਵਿੱਚ ਵੋਟਰਾਂ ਦੇ ਹਿਸਾਬ ਨਾਲ ਵੇਖੀਏ ਤਾਂ 5055 ਵੋਟਰਾਂ ਪਿੱਛੇ ਇੱਕ ਹਥਿਆਰ ਹੈ। 5 ਸਾਲਾਂ 'ਚ ਤਕਰੀਬਨ 60,000 ਕਹਿ ਲਈਏ ਜਾਂ 192 ਘੱਟ 60,000 ਕਹਿ ਲਈਏ, 59,808 ਹਥਿਆਰ 5 ਸਾਲਾਂ 'ਚ ਪੰਜਾਬ 'ਚ ਨਵੇਂ ਆ ਗਏ ਨੇ। ਪੰਜਾਬ ਦੀ ਜਨਸੰਖਿਆ ਤੇ ਵੋਟਰਾਂ ਦੇ ਮੁਕਾਬਲੇ ਕਈ ਜ਼ਿਲ੍ਹੇ ਛੋਟੇ ਨੇ ਜਿੱਥੇ ਜ਼ਿਆਦਾ ਹਥਿਆਰ ਨੇ। ਮਾਡਲ ਕੋਡ ਆਫ ਕੰਡਕਟ ਦੇ ਮੁਤਾਬਕ ਕਿਸੇ ਵੀ ਤਰ੍ਹਾਂ ਦੇ ਜਨਤਕ ਇਕੱਠ, ਰੈਲੀ ਜਾਂ ਫਿਰ ਇਲੈਕਸ਼ਨ ਦੇ ਦਿਨਾਂ ਦੇ ਵਿੱਚ ਜਾਂ ਉਸ ਦੌਰਾਨ ਕਿਸੇ ਵੀ ਤਰ੍ਹਾਂ ਦੀ ਫਾਇਰਿੰਗ ਨਾ ਕੀਤੀ ਜਾ ਸਕਦੀ ਹੈ ਤੇ ਨਾ ਹੀ ਪੁਲਿਸ ਪ੍ਰਸ਼ਾਸਨ ਇਸ ਦੀ ਕੋਈ ਆਗਿਆ ਦਿੰਦਾ ਹੈ। ਜਿਹੜੇ ਲੋਕਾਂ ਕੋਲ ਹਥਿਆਰ ਨੇ, ਉਹ ਥਾਣੇ ਦੇ ਵਿੱਚ ਜਮ੍ਹਾਂ ਕਰਾਉਣੇ ਨੇ। ਜੇ ਉਹ ਨਹੀਂ ਜਮ੍ਹਾਂ ਕਰਾਉਂਦੇ ਤਾਂ ਉਹਨਾਂ ਦੇ ਉੱਤੇ 188 ਦੇ ਤਹਿਤ ਪਰਚਾ ਜਾਂ ਹੋਰ ਵਿਭਾਗੀ ਕਾਰਵਾਈ ਹੋਣ ਦਾ ਪ੍ਰਾਵਧਾਨ ਹੈ। ਪੰਜਾਬ ਦੇ ਵਿੱਚ ਕੁੱਲ 2,12,71,246 ਵੋਟਰ ਨੇ, ਜਿਨ੍ਹਾਂ ਦੇ ਕੋਲ 1,11,92,959 ਮਰਦ ਨੇ ਤੇ ਜਦੋਂ ਕਿ 1,77,00,543 ਮਹਿਲਾ ਵੋਟਰ ਨੇ ਪੰਜਾਬ ਦੇ ਵਿੱਚ।
ਤਕਰੀਬਨ ਇਸ ਸਿਲਸਿਲੇ ਦੇ ਵਿੱਚ ਤੁਸੀਂ ਵੇਖੋ ਕਿ 10 ਕੁ ਲੱਖ ਦਾ ਫਰਕ ਹੈ ਬੀਬੀਆਂ ਦਾ, ਘੱਟ ਨੇ ਬੀਬੀਆਂ 10 ਕੁ ਲੱਖ ਦੇ ਕਰੀਬ। ਤੇ ਇਸ ਵਕਤ ਪੰਜਾਬ ਦੇ ਥਾਣਿਆਂ ਦੇ ਵਿੱਚ 50% ਹਥਿਆਰ ਜਮ੍ਹਾਂ ਹੋ ਚੁੱਕੇ ਨੇ। ਮੋਗਾ ਵਰਗੇ ਛੋਟੇ ਸ਼ਹਿਰਾਂ ਦੇ ਵਿੱਚ ਸਭ ਤੋਂ ਜ਼ਿਆਦਾ ਲਾਇਸੈਂਸੀ ਹਥਿਆਰ ਮੋਗੇ 'ਚ ਬਣੇ ਹੋਏ ਨੇ, ਸ਼ਹਿਰਾਂ ਦੀ ਅਗਰ ਗੱਲ ਕਰੀਏ। ਪੰਜਾਬ ਦੇ ਵਿੱਚ ਸ਼ਾਇਦ ਹੀ ਕੋਈ ਅਜਿਹਾ ਦਿਨ ਹੋਏਗਾ ਜਿਸ ਦਿਨ ਕੋਈ ਅਪਰਾਧੀ ਹਥਿਆਰਾਂ ਦੇ ਨਾਲ ਨਾ ਫੜਿਆ ਜਾਂਦਾ ਹੋਵੇ। ਵੱਡੇ ਤੋਂ ਵੱਡੇ ਗੈਂਗਸਟਰਾਂ ਤੋਂ ਲੈ ਕੇ ਛੋਟੀ ਮੋਟੀ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਵੀ ਨਜਾਇਜ਼ ਹਥਿਆਰਾਂ ਦੇ ਨਾਲ, ਆਟੋਮੈਟਿਕ ਹਥਿਆਰਾਂ ਨਾਲ ਫੜੇ ਜਾਂਦੇ ਨੇ। ਗੈਂਗਸਟਰਾਂ ਕੋਲੋਂ ਜੋ ਹਥਿਆਰ ਫੜੇ ਜਾਂਦੇ ਨੇ, ਉਹ ਜ਼ਿਆਦਾ ਵਿਦੇਸ਼ੀ ਮਾਰਕੇ ਦੇ ਹੁੰਦੇ ਨੇ। ਹੁੰਦੇ ਤਾਂ ਇੰਡੀਅਨ ਨੇ, ਪਰ ਮਾਰਕਾ ਵਿਦੇਸ਼ੀ ਲੱਗਿਆ ਹੁੰਦਾ ਹੈ। ਉਹਨਾਂ ਦੇ ਵਿੱਚੋਂ 90% ਹਥਿਆਰ ਇੰਡੀਆ ਮੇਡ ਨੇ, ਮੇਕ ਇਨ ਇੰਡੀਆ ਨੇ, ਉਹ MP ਦੇ ਜਾਂ UP ਦੇ ਬਣੇ ਹੁੰਦੇ ਨੇ। ਗੈਂਗਸਟਰਾਂ ਕੋਲ ਜਿੰਨੀਆਂ ਵੀ ਫੋਟੋਆਂ ਵਾਇਰਲ ਨੇ, ਉਹਨਾਂ ਦੇ ਵਿੱਚੋਂ ਮਹਿੰਗੇ ਤੇ ਆਟੋਮੈਟਿਕ ਹਥਿਆਰ ਦਿਖਾਉਂਦੇ ਨੇ। ਪੁਲਿਸ ਦੇ ਸਾਹਮਣੇ ਵੱਡਾ ਸਵਾਲ ਹੈ ਕਿ ਪੰਜਾਬ ਦੇ ਵਿੱਚ ਇਹ ਹਥਿਆਰਾਂ ਦਾ ਜ਼ਖੀਰਾ ਕਿੱਥੋਂ ਆ ਰਿਹਾ। ਨਿਯਮਾਂ ਦੇ ਅਨੁਸਾਰ ਮਾਨਤਾ ਪ੍ਰਾਪਤ ਬੈਂਕਾਂ ਦੇ ਜਿਹੜੇ ਸੁਰੱਖਿਆ ਗਾਰਡ, ਵਿੱਤੀ ਸੰਸਥਾਵਾਂ ਦੇ ਸੁਰੱਖਿਆ ਗਾਰਡ, ਸੰਵਿਧਾਨਕ ਅਹੁਦਿਆਂ ਤੇ ਬੈਠੇ ਵਿਅਕਤੀ, ਰਾਸ਼ਟਰੀ ਰਾਈਫਲ ਸੰਘ ਜਾਂ ਜਿਹੜੀਆਂ ਰਾਈਫਲ ਸੰਘ ਜਾਂ ਸ਼ੂਟਿੰਗ ਨਾਲ ਸੰਬੰਧਿਤ ਲੋਕ ਨੇ, ਉਹਨਾਂ ਨੂੰ ਆਗਿਆ, ਉਦਯੋਗਿਕ ਸੰਸਥਾਨਾਂ, ਸਿੱਖਿਆ ਸੰਸਥਾਨਾਂ ਤੇ ਪ੍ਰਸ਼ਾਸਨਿਕ ਸੰਸਥਾਨਾਂ ਦੇ ਵਿੱਚ ਜਿਹੜੇ ਸੁਰੱਖਿਆ ਗਾਰਡ ਨੇ ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ, ਉਹਨਾਂ ਨੂੰ ਹਥਿਆਰ ਰੱਖਣ ਦੀ ਆਗਿਆ ਤੇ ਪਰ ਉਹਨਾਂ ਨੂੰ ਪੁਲਿਸ ਨੂੰ ਜਾਣਕਾਰੀ ਇਸ ਦੀ ਦੇਣੀ ਪੈਂਦੀ ਹੈ। ਅਦਰਵਾਈਜ਼ ਤੁਸੀਂ ਆਪਣਾ ਲਾਇਸੈਂਸੀ ਹਥਿਆਰ ਤੁਹਾਨੂੰ ਜਮ੍ਹਾਂ ਕਰਾਉਣਾ ਹੁੰਦਾ ਹੈ, ਨਹੀਂ ਤੇ ਕਾਰਵਾਈ ਹੋ ਜਾਂਦੀ ਹੈ। ਵੈਸੇ ਬਹੁਤ ਸਾਰੇ ਮਾਮਲਿਆਂ 'ਚ ਦਬਕਾ ਹੀ ਹੁੰਦਾ, ਕਾਰਵਾਈ ਬਹੁਤ ਘੱਟ ਹੁੰਦੀ ਹੈ। ਜੇ ਕੋਈ ਸ਼ਿਕਾਇਤ ਕਰਦੇ ਜਾਂ SHO ਜਾਂ ਸਰਕਾਰ ਤੁਹਾਡੇ ਤੇ ਖਫਾ ਹੋਵੇ, ਫਿਰ ਤੁਹਾਡੇ ਤੇ ਐਕਸ਼ਨ ਲੈਂਦੀ ਹੈ। ਸੋ ਜਿਸ ਤਰ੍ਹਾਂ ਅਗਰ ਜ਼ਿਲ੍ਹਾ ਵਾਈਜ਼ ਹੁਣ ਤੱਕ ਵੇਖਿਆ ਜਾਵੇ ਕਿ ਅੰਮ੍ਰਿਤਸਰ ਦੇ ਵਿੱਚ 15,702 ਹਥਿਆਰਾਂ ਦੇ ਲਾਇਸੈਂਸ ਨੇ, ਹੁਣ ਤੱਕ 9644 ਜਮ੍ਹਾਂ ਹੋਏ ਨੇ। ਅੰਮ੍ਰਿਤਸਰ ਦੇ ਵਿੱਚ, ਅੰਮ੍ਰਿਤਸਰ ਰੂਰਲ ਦੇ ਵਿੱਚ 28,026 ਹਥਿਆਰਾਂ ਦੇ ਲਾਇਸੈਂਸ ਨੇ, 18,882 ਜਮ੍ਹਾਂ ਹੋਏ ਨੇ। ਬਰਨਾਲਾ ਜ਼ਿਲ੍ਹੇ ਦੇ ਵਿੱਚ 9652 ਲਾਇਸੈਂਸ ਨੇ ਤੇ 7209 ਜਮ੍ਹਾਂ ਹੋਏ ਨੇ। ਬਟਾਲਾ ਦੇ ਵਿੱਚ 12,692 ਲਾਇਸੈਂਸ ਨੇ ਤੇ 9482 ਜਮ੍ਹਾਂ ਹੋਏ ਨੇ। ਬਠਿੰਡਾ ਦੇ ਵਿੱਚ 31,037 ਲਾਇਸੈਂਸ ਨੇ, ਲਾਇਸੈਂਸੀ ਹਥਿਆਰ ਨੇ, ਜਿਨ੍ਹਾਂ ਚੋਂ 23,865 ਜਮ੍ਹਾਂ ਹੋਏ ਨੇ। ਜਦੋਂ ਕਿ ਮੋਗਾ ਇਸ ਮਾਮਲੇ 'ਚ ਹੁਣ ਟੌਪ ਤੇ ਆ ਬਠਿੰਡਾ ਨਾਲੋਂ। ਮੋਗਾ ਦੇ ਵਿੱਚ 43,018 ਲਾਇਸੈਂਸ ਨੇ, ਲਾਇਸੈਂਸੀ ਹਥਿਆਰ ਨੇ, ਜਿਨ੍ਹਾਂ ਚੋਂ 11,123 ਜਮ੍ਹਾਂ ਹੋਏ ਨੇ।
ਸੋ ਇਸ ਸੂਚੀ ਦੇ ਵਿੱਚ ਅਗਰ ਵੇਖਿਆ ਜਾਵੇ ਤਾਂ ਮੋਗਾ ਟੌਪ ਤੇ ਹੈ। ਪਹਿਲਾਂ ਮਿੱਤਰਾਂ ਨੂੰ ਸ਼ੌਕ ਹਥਿਆਰਾਂ ਦਾ ਜਾਂ ਬਠਿੰਡੇ ਵਾਲੇ ਰਫਲਾਂ ਰੱਖਣ ਦੇ ਸ਼ੌਂਕੀ ਕਿਹਾ ਜਾਂਦਾ ਸੀ, ਪਰ ਬਠਿੰਡਾ ਹੁਣ ਪਿੱਛੇ ਹੈ, ਪਟਿਆਲੇ ਨਾਲੋਂ ਵੀ ਪਿੱਛੇ ਹੈ। ਤੁਹਾਨੂੰ ਦੱਸ ਦਈਏ, ਮੋਗਾ ਦੇ ਵਿੱਚ ਸਭ ਤੋਂ ਜ਼ਿਆਦਾ 43,018 ਲਾਇਸੈਂਸੀ ਹਥਿਆਰ ਨੇ, ਜਿਨ੍ਹਾਂ ਚੋਂ 11,123 ਜਮ੍ਹਾਂ ਹੋਏ ਨੇ। ਦੂਸਰੇ ਨੰਬਰ ਤੇ ਇਸ ਸੂਚੀ ਦੇ ਵਿੱਚ ਪਟਿਆਲਾ ਆਉਂਦਾ ਹੈ। ਪਟਿਆਲੇ ਜ਼ਿਲ੍ਹੇ ਦੇ ਵਿੱਚ 36,455 ਲਾਇਸੈਂਸੀ ਹਥਿਆਰ ਨੇ, ਜਿਨ੍ਹਾਂ 'ਚ 10,427 ਜਮ੍ਹਾਂ ਹੋਏ ਨੇ, ਯਾਨੀ ਕਿ 26,000 ਹਥਿਆਰ ਅਜੇ ਪਟਿਆਲਾ 'ਚ ਜਮ੍ਹਾਂ ਨਹੀਂ ਹੋਏ। ਬਠਿੰਡਾ ਕਿਉਂਕਿ ਬਾਦਲਾਂ ਦੇ ਵਕਤ ਚਰਚਾ 'ਚ ਰਹਿੰਦਾ, ਬਠਿੰਡੇ ਵਾਲੇ ਬੜੇ ਭੋਲੇ ਨੇ। ਬਠਿੰਡੇ 'ਚ 31,037 ਹਥਿਆਰ ਨੇ, ਜਿਨ੍ਹਾਂ 'ਚ 23,865 ਹਥਿਆਰ ਜਮ੍ਹਾਂ ਹੋ ਚੁੱਕੇ ਨੇ। ਤਕਰੀਬਨ ਹਿਸਾਬ ਲਾ ਲਓ ਤੁਸੀਂ ਕਿ 8,000 ਹਥਿਆਰ ਜਮ੍ਹਾਂ ਨਹੀਂ ਹੋਇਆ। ਪਰ ਪਟਿਆਲੇ ਦੇ ਵਿੱਚ 26,000 ਹਥਿਆਰ ਅਜੇ ਜਮ੍ਹਾਂ ਨਹੀਂ ਹੋਇਆ ਤੇ ਮੋਗਾ ਦੇ ਵਿੱਚ 43,018 ਚੋਂ 11,123 ਜਮ੍ਹਾਂ ਹੋਏ ਨੇ, ਯਾਨੀ ਕਿ 32,000 ਹਥਿਆਰ ਅਜੇ ਮੋਗਾ ਵਾਲਿਆਂ ਨੇ ਜਮ੍ਹਾਂ ਨਹੀਂ ਕਰਾਇਆ। ਮੋਗਾ ਗੱਲਾਂ ਜੋਗਾ ਨਹੀਂ, ਮੋਗਾ ਗੋਲੀਆਂ ਜੋਗਾ ਵੀ ਹੈ। ਇਸ ਤੋਂ ਬਾਅਦ ਆਉਂਦਾ ਤਰਨਤਾਰਨ ਜ਼ਿਲ੍ਹਾ। ਤਰਨਤਾਰਨ ਦੇ ਵਿੱਚ 24,195 ਹਥਿਆਰ ਨੇ, ਜਿਨ੍ਹਾਂ ਚੋਂ 9724 ਜਮ੍ਹਾਂ ਹੋਏ ਨੇ। ਤਰਨਤਾਰਨ ਤੋਂ ਬਾਅਦ ਫਿਰ ਨੰਬਰ ਆਉਂਦਾ ਹੈ ਇਸ ਸੂਚੀ ਦੇ ਵਿੱਚ ਸੰਗਰੂਰ ਵਾਲਿਆਂ ਦਾ, ਨਾ ਸੌਰੀ, ਲੁਧਿਆਣਾ ਵਾਲਿਆਂ ਦਾ। ਲੁਧਿਆਣੇ 'ਚ 19,447 ਲਾਇਸੈਂਸੀ ਹਥਿਆਰ ਨੇ, ਜਿਨ੍ਹਾਂ 'ਚੋਂ 10,000 ਜਮ੍ਹਾਂ ਹੋਏ ਨੇ। ਲੁਧਿਆਣੇ ਤੋਂ ਬਾਅਦ ਆਉਂਦਾ ਫਿਰ CM city Sangrur ਦਾ ਨਾਂ। ਸੰਗਰੂਰ ਦੇ ਵਿੱਚ 18,139 ਵੈਪਨ ਨੇ, ਜਿਨ੍ਹਾਂ ਦੇ ਵਿੱਚੋਂ 14,835 ਜਮ੍ਹਾਂ ਹੋ ਚੁੱਕੇ ਨੇ। ਮੁਕਤਸਰ ਇਸ ਤੋਂ ਉੱਪਰ ਆਉਂਦਾ, ਖੈਰ ਮੁਕਤਸਰ ਚੌਥੇ ਸਥਾਨ ਤੇ ਆਉਂਦਾ ਹੈ। ਟੌਪ ਤੇ ਮੋਗਾ, ਉਸ ਤੋਂ ਬਾਅਦ ਫਿਰ ਪਟਿਆਲਾ, ਫਿਰ ਉਸ ਤੋਂ ਬਾਅਦ ਆਉਂਦਾ ਤੁਹਾਡਾ ਬਠਿੰਡਾ ਤੀਜੇ ਸਥਾਨ ਤੇ, ਤੇ ਚੌਥੇ ਸਥਾਨ ਤੇ ਆਉਂਦਾ ਆਪਣਾ ਤਰਨਤਾਰਨ, ਪੰਜਵੇਂ ਤੇ ਆਉਂਦਾ ਮੁਕਤਸਰ ਸਾਹਿਬ। ਮੁਕਤਸਰ ਦੇ ਵਿੱਚ 23,263 ਹਥਿਆਰ ਨੇ, ਜਿਨ੍ਹਾਂ ਚੋਂ 13,000 ਜਮ੍ਹਾਂ ਹੋਏ ਨੇ। ਤੇ ਮੁਕਤਸਰ ਤੋਂ ਬਾਅਦ ਫਿਰ ਲੁਧਿਆਣਾ 19,000 ਤੇ ਉਸ ਤੋਂ ਬਾਅਦ ਫਿਰ ਸੰਗਰੂਰ 18,139 ਤੇ ਫਿਰ ਇਸ ਤੋਂ ਬਾਅਦ ਹੁਸ਼ਿਆਰਪੁਰ ਦੇ ਵਿੱਚ, ਸੌਰੀ ਫਿਰੋਜ਼ਪੁਰ ਦੇ ਵਿੱਚ ਵੀ 25,845 ਹਥਿਆਰ ਲਾਇਸੈਂਸ ਨੇ, ਜਿਨ੍ਹਾਂ ਚੋਂ 16,000 ਜਮ੍ਹਾਂ ਹੋਏ ਨੇ।
ਸੋ ਹੁਸ਼ਿਆਰਪੁਰ ਦੇ ਵਿੱਚ 10,722, ਜਲੰਧਰ ਦੇ ਵਿੱਚ 8133, ਬਹੁਤ ਘੱਟ ਨੇ। ਜਲੰਧਰ ਰੂਰਲ ਦੇ ਵਿੱਚ 82,005, ਟੋਟਲ ਮਿਲਾ ਕੇ ਜਲੰਧਰ ਡਿਸਟ੍ਰਿਕਟ ਦੇ 16,000 ਬਣਦੇ ਨੇ। ਕਪੂਰਥਲਾ ਦੇ 68, ਖੰਨਾ ਪੁਲਿਸ ਜ਼ਿਲ੍ਹਾ ਦੇ 7600। ਸੋ ਇਸ ਤਰ੍ਹਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਸਥਿਤੀ ਹਥਿਆਰਾਂ ਦੀ ਹੈ। ਜਾਣੀ ਕਿ 2019 ਦੀ ਲੋਕ ਸਭਾ ਚੋਣ ਤੋਂ ਲੈ ਕੇ ਹੁਣ ਤੱਕ 5 ਸਾਲਾਂ ਦੇ ਦੌਰਾਨ ਪੰਜਾਬ ਦੇ ਵਿੱਚ 59,808 ਹਥਿਆਰ ਹੋਰ ਵਧੇ ਨੇ। ਹਾਲਾਂਕਿ ਬੀਤੇ ਵਰੇ 2023 ਦੇ ਵਿੱਚ ਸਰਹੱਦ ਤੇ BSF ਨੇ ਟੋਟਲ 56 ਹਥਿਆਰ ਫੜੇ ਨੇ, ਜਿਨ੍ਹਾਂ 'ਚ 15-16 ਰਾਈਫਲਾਂ ਤੇ ਬਾਕੀ ਪਿਸਟਲ। ਪਰ ਪੰਜਾਬ ਦੇ ਵਿੱਚ ਜਿਹੜਾ ਨਜਾਇਜ਼ ਅਸਲਾ, ਉਹ ਦੱਸਦੇ ਹੈ ਕਿ ਜੇ ਇਹ 4 ਲੱਖ ਹੈ ਨਾ ਟੋਟਲ ਹਥਿਆਰ ਪੰਜਾਬ 'ਚ 4,20,000 ਹੈ, ਤੇ ਘੱਟੋ ਘੱਟ 10-12 ਲੱਖ ਹਥਿਆਰ ਨਜਾਇਜ਼ ਪੰਜਾਬ ਦੇ ਵਿੱਚ ਹੈ, ਇਹ ਤੋਂ 3 ਗੁਣਾ। ਇਹਦੇ ਸਰਕਾਰੀ ਪਿਸਟਲ ਦਾ ਰੇਟ 80,000 ਹੋਊਗਾ ਤੇ 70-80 ਦਾ ਪ੍ਰਾਈਵੇਟ ਵਾਲਾ ਵਿਕ ਰਿਹਾ। ਸੋ ਇਸ ਕਰਕੇ ਲਾਇਸੈਂਸੀ ਤਾਂ ਜਮ੍ਹਾਂ ਕਰਾ ਲਓਗੇ, ਜਿਹੜੇ ਗੈਰ ਲਾਇਸੈਂਸੀ ਆ ਉਹਨਾਂ ਬਾਰੇ ਮਾਨ ਸਾਹਿਬ ਕਦੇ ਸੋਚ ਲਓ, ਕਦੇ ਮੋਦੀ ਨੂੰ ਲਾਂਭਾ ਦੇ ਦਿਓ ਯਾਰ। ਮੋਦੀ, ਯੋਗੀ, ਮੱਧ ਪ੍ਰਦੇਸ਼ ਵਾਲੇ ਸਾਰੇ ਇਸ ਮਾਮਲੇ 'ਚ ਘਿਰਦੇ ਆ, ਘੱਟੋ ਘੱਟ ਛਿੱਥੇ ਤਾਂ ਕਰੋ। ਤੁਹਾਨੂੰ ਤਾਂ ਅਸੀਂ ਵਾਰ-ਵਾਰ ਕਹਿ ਰਹੇ ਹਾਂ, ਪਰ ਜੇ ਤੁਸੀਂ ਛਿੱਥੇ ਨਹੀਂ ਕਰਦੇ, ਲੱਗਦਾ ਕਿ ਤੁਸੀਂ ਵੀ ਸ਼ਾਇਦ ਇਹਨਾਂ ਨੂੰ ਬਰੀ ਕਰਕੇ ਕੋਈ ਭੱਲ ਖੱਟਦੇ ਹੋ। ਸੋ ਇਸ ਸਿਲਸਿਲੇ 'ਚ ਇਹ ਜਿਹੜਾ ਹਥਿਆਰਾਂ ਦਾ ਗ੍ਰਹਿਣ ਲੱਗਿਆ ਹੋਇਆ ਨਾ, ਇਹਨੇ ਪਤਾ ਨਹੀਂ ਪੰਜਾਬ ਨੂੰ ਕਿੰਨਾ ਕੁ ਗ੍ਰਹਿ ਜਾਣਾ। ਗ੍ਰਹਿਣ ਤੋਂ ਚੇਤੇ ਆ, ਗ੍ਰਹਿਣ ਵਾਲੀ ਰਿਪੋਰਟ ਵੀ ਨਾਲ ਦੀ ਨਾਲ ਨਿਪਟਾ ਦਈਏ। ਅਮਰੀਕਾ ਦੇ ਵਿੱਚ ਸੂਰਜ ਗ੍ਰਹਿਣ ਲੱਗਣਾ, 13,000 ਕਰੋੜ ਦਾ ਕਾਰੋਬਾਰ ਹੈ ਸੂਰਜ ਗ੍ਰਹਿਣ ਦਾ। 8 ਅਪ੍ਰੈਲ ਨੂੰ ਇਹ ਸੂਰਜ ਗ੍ਰਹਿਣ ਲੱਗਣਾ, ਜਿਸ ਦੌਰਾਨ 50 ਲੱਖ ਲੋਕਾਂ ਇਸ ਸਫ਼ਰ ਲਈ ਤਿਆਰ ਨੇ ਤੇ ਖਾਸ ਇਲਾਕਿਆਂ ਦੇ ਵਿੱਚ ਹੋਟਲ ਫੁੱਲ ਨੇ, ਵਿਸ਼ੇਸ਼ ਉਡਾਨਾਂ ਵੀ ਚੱਲ ਰਹੀਆਂ ਨੇ ਤਾਂ ਜੋ ਸੂਰਜ ਗ੍ਰਹਿਣ ਨੂੰ ਕਰੀਬ ਤੋਂ ਦੇਖ ਸਕਣ। ਤੇ ਸਾਡੇ ਵਾਲੇ ਦੁੱਧ 'ਚ ਡੱਕਾ ਜਿਹਾ ਪਾਉਣ ਲੱਗ ਜਾਂਦੇ ਆ ਪਾਂਡੇ ਕਿ ਸੂਰਜ ਗ੍ਰਹਿਣ ਲੱਗਣਾ, ਬਾਹਰ ਨਾ ਨਿਕਲੋ, ਬਾਹਰ ਨਾ ਨਿਕਲੋ। ਸੋ ਇਹ ਸੂਰਜ ਗ੍ਰਹਿਣ ਦਾ ਆਨੰਦ ਲੈਣ ਦੇ ਵਾਸਤੇ ਪੈਸਾ ਲਾ ਰਹੇ ਨੇ ਤੇ ਸਾਡੇ ਵਾਲੇ ਸੂਰਜ ਗ੍ਰਹਿਣ ਤੋਂ ਡਰਦੇ ਪੰਡਤ ਜੀ ਨੂੰ ਪੈਸਾ ਪੂਜ ਰਹੇ ਨੇ। ਕਿਆ ਹੀ ਬਾਤ ਹੈ। ਮੈਕਸੀਕੋ, ਉੱਤਰੀ ਅਮਰੀਕਾ ਤੇ ਕੈਨੇਡਾ ਦੇ ਵਿੱਚ 8 ਅਪ੍ਰੈਲ ਨੂੰ ਪੂਰਨ ਸੂਰਜ ਗ੍ਰਹਿਣ ਲੱਗਣਾ ਤੇ ਲੋਕ ਇਸ ਦਾ ਗਵਾਹ ਬਣਨਾ ਚਾਹੁੰਦੇ ਨੇ। ਪਾਥ ਆਫ ਟੋਟੈਲਿਟੀ, ਗ੍ਰਹਿਣ ਮਾਰਗ ਤੇ ਪੈਣ ਵਾਲੇ ਅਮਰੀਕਾ ਦੇ ਵਿੱਚ ਘੱਟੋ ਘੱਟ ਜਿਹੜੀਆਂ 12 ਸਟੇਟਸ ਨੇ, ਇਸ ਦੌਰਾਨ 4 ਮਿੰਟ ਤੱਕ ਦਿਨ ਦੇ ਵਿੱਚ ਹਨੇਰਾ ਛਾ ਜਾਏਗਾ।
ਇਸ ਅਦਭੁਤ ਘਟਨਾ ਨੂੰ ਦੇਖਣ ਲਈ ਆਸ-ਪਾਸ ਦੇ ਇਲਾਕਿਆਂ ਦੇ ਵਿੱਚ 50 ਲੱਖ ਲੋਕਾਂ ਦੇ ਪਹੁੰਚਣ ਦੀ ਉਮੀਦ ਹੈ, ਜਿਸ ਨੂੰ ਦੇਖਦਿਆਂ ਹੋਟਲਾਂ ਦੇ ਵਿੱਚ ਮੰਗ ਹੈ ਜਿਹੜੀ ਉਹ 12 ਗੁਣਾ ਵੱਧ ਗਈ ਹੈ। ਐਮਸਟਰਡਮ ਦੇ ਵਿੱਚ IT ਸਲਾਹਕਾਰ ਟੋਡਨ ਇਸ ਅਦਭੁਤ ਘਟਨਾ ਨੂੰ ਜਿਹੜਾ ਦੇਖਣਾ ਚਾਹੁੰਦੇ ਨੇ ਕਿ ਇਹ ਘਟਨਾ 30,000 ਫੁੱਟ ਦੀ ਉਚਾਈ ਤੇ ਉਹ ਦੇਖਣਾ ਚਾਹੁੰਦੇ ਨੇ ਜੋ ਘਟੇਗੀ। ਇਸ ਦੇ ਲਈ 4 ਮਹੀਨੇ ਪਹਿਲਾਂ ਹੀ ਰਿਸਰਚ ਕਰਕੇ ਉਹਨਾਂ ਨੇ ਜਹਾਜ਼ਾਂ ਦੇ ਰੂਟ ਦਾ ਪਤਾ ਕੀਤਾ ਤਾਂ ਜੋ 30,000 ਫੁੱਟ ਦੀ ਉਚਾਈ ਤੇ ਜਾ ਕੇ ਜਹਾਜ਼ ਦੇ ਰਾਹੀਂ ਇਹ ਸੂਰਜ ਗ੍ਰਹਿਣ ਦਿਖਾਇਆ ਜਾਵੇ। ਸੋ ਉਹ ਰੂਟ ਉਹਨਾਂ ਨੇ ਤੈਅ ਕੀਤਾ। 3 ਗੁਣਾ ਜ਼ਿਆਦਾ ਕੀਮਤ ਦੇ ਕੇ ਜਿਹੜਾ ਖੱਬੇ ਪਾਸੇ ਵਿੰਡੋ ਸੀਟ ਦਾ ਆਨੰਦ ਲਿਆ ਜਾ ਸਕਦਾ ਹੈ। ਸੋ ਇਸ ਕਰਕੇ ਇਹ ਜਿਹੜਾ ਗ੍ਰਹਿਣ ਦੇਖਣ ਦੇ ਵਾਸਤੇ 8 ਅਪ੍ਰੈਲ ਨੂੰ ਸੈਂਟ ਐਂਟੋਨੀਓ ਦੇ ਵਿੱਚ ਤੋਂ ਲੈ ਕੇ ਡਿਟਰਾਇਟ ਤੱਕ 30 ਘੰਟੇ ਦਾ ਸਫ਼ਰ ਕਰਨਗੇ। ਤੇ ਲੋਕਾਂ ਦੀ ਬੇਤਾਬੀ ਨੂੰ ਵੇਖਦੇ ਹੋਏ ਡੈਲਟਾ ਏਅਰਲਾਈਨਸ ਨੇ ਦੋ ਵਿਸ਼ੇਸ਼ ਉਡਾਨਾਂ ਦਾ ਐਲਾਨ ਕੀਤਾ, ਜੋ 83,000 ਰੁਪਏ ਦੀਆਂ ਟਿਕਟਾਂ ਨੇ ਜਿਹੜੀਆਂ ਉਹ ਹੱਥੋਂ ਹੱਥ ਵਿਕ ਗਈਆਂ ਨੇ। ਟ੍ਰੈਫਿਕ ਜਾਮ ਤੋਂ ਬਚਣ ਦੀ ਤਿਆਰੀ ਦੇ ਵਿੱਚ ਵੀ ਲੋਕਾਂ ਨੂੰ ਕਿਹਾ ਗਿਆ ਕਿ ਇਕੱਠੇ ਨਾ ਨਿਕਲੋ। ਸੋ ਵਰਜੀਨੀਆ ਦੇ ਸਟ੍ਰੈਸਬਰਗ ਦੇ ਵਿੱਚ ਰਹਿਣ ਵਾਲੀ ਮੋਲਿਸਾ 2017 ਤੋਂ ਪੂਰਨ ਸੂਰਜ ਗ੍ਰਹਿਣ ਦੇਖਣ ਦੇ ਲਈ 643 ਕਿਲੋਮੀਟਰ ਦੂਰ ਪਹਾੜੀਆਂ ਤੇ ਗਈ ਸੀ। ਉਦੋਂ ਉਹ 2 ਘੰਟੇ ਦੀ ਦੂਰੀ ਤੈਅ ਕਰਨ ਦੇ ਲਈ 6 ਘੰਟੇ ਉਸ ਨੂੰ ਲੱਗੇ ਸੀ। ਸੋ ਪ੍ਰਸ਼ਾਸਨ ਦੀ ਤਰਫੋਂ ਇੰਤਜ਼ਾਮਾਤ ਦੇ ਵਿੱਚ ਜੁਟੇ ਰਿਚਰਡ ਕਹਿੰਦੇ ਨੇ ਕਿ ਅਸੀਂ 30 ਸੁਪਰਬੋਲ ਜਾਂ ਇੱਕ ਪਾਰਟੀ ਦੇ ਨਾਲ ਜਿਸ ਤਰ੍ਹਾਂ ਹੋਣ ਜਾ ਰਿਹਾ, ਸੋ ਹਜ਼ਾਰਾਂ ਦੀ ਭੀੜ ਜੁਟੇਗੀ। ਅਸੀਂ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਕਿ ਸੂਰਜ ਗ੍ਰਹਿਣ ਨਿਕਲਣ ਤੇ ਇਕੱਠੇ ਨਾ ਜਾਣ, ਅਲੱਗ-ਅਲੱਗ ਜਾਣ, ਤਾਂ ਜੋ ਸਾਨੂੰ ਟ੍ਰੈਫਿਕ ਕੰਟਰੋਲ ਕਰਨ ਦੇ ਵਿੱਚ ਸੌਖ ਰਹੇ। ਯਾਨੀ ਸੂਰਜ ਗ੍ਰਹਿਣ ਦਾ ਇਹ ਸਿਲਸਿਲਾ ਦੇਖਣ ਵਾਸਤੇ 13,000 ਕਰੋੜ ਦਾ ਕਾਰੋਬਾਰ ਹੋ ਗਿਆ। ਤੇ ਸਾਡੇ ਜਦੋਂ ਸੂਰਜ ਗ੍ਰਹਿਣ ਲੱਗਦਾ, ਅਸੀਂ ਉਸ ਸੂਰਜ ਗ੍ਰਹਿਣ ਤੋਂ ਡਰਦੇ ਅੰਦਰ ਵੜ ਜਾਂਦੇ ਹਾਂ। ਜਿਹੜਾ ਭਗਵਾਨ ਰੂਪੀ ਧਾਰਮਿਕ ਸਥਾਨ ਨੇ, ਮੰਦਰ ਨੇ, ਉਹਨਾਂ ਦੇ ਦਰਵਾਜ਼ੇ ਬੰਦ ਕਰ ਲੈਂਦੇ ਹਾਂ ਕਿ ਯਾਰ ਤੁਸੀਂ ਉਸ ਦੌਰਾਨ ਭਗਵਾਨ ਨੂੰ ਡਿਸਟਰਬ ਨਾ ਕਰੋ, ਮਤੇ ਸੂਰਜ ਦੀ ਕੋਈ ਮਾੜੀ ਰੋਸ਼ਨੀ ਅੰਦਰ ਨਾ ਚਲੀ ਜਾਵੇ। ਮਤਲਬ ਸੂਰਜ ਗ੍ਰਹਿਣ ਲੱਗੇ ਤੋਂ ਰੱਬ ਵੀ ਸਾਡੇ ਨਾਲ ਨਹੀਂ ਖੜਦਾ। ਰੱਬ ਤਾਂ ਚਲੋ ਖੜਦਾ, ਪਰ ਰੱਬ ਦੇ ਜਿਹੜੇ ਅੱਗੋਂ ਏਜੰਟ ਕਹਿ ਲਈਏ, ਜਿਹੜੇ ਧਾਰਮਿਕ ਸਥਾਨ ਨੇ ਜਾਂ ਰੱਬ ਦੇ ਜਿਹੜੇ ਹੈੱਡ ਆਫਿਸ ਕਹਿ ਲਈਏ, ਉਹ ਝੁੱਗਾ ਚੁੱਕ ਜਾਂਦੇ ਨੇ ਕਿ ਨਹੀਂ ਨਹੀਂ, ਆਪਣੀ ਫਸੀ ਆਪ ਨਿਬੇੜੋ। ਇੱਕ ਪਾਸੇ ਅਮਰੀਕਾ ਹੈ ਤੇ ਉਸ ਦੌਰਾਨ ਉਹ 13,000 ਕਰੋੜ ਰੁਪਈਏ ਖਰਚ ਰਹੇ ਨੇ। ਕੋਈ ਜਹਾਜ਼ ਚੜ੍ਹ ਕੇ ਜਾ ਰਿਹਾ ਕਿ ਜਹਾਜ਼ ਦੀ ਖਿੜਕੀ ਇੱਧਰਲੇ ਪਾਸੇ ਦੀ ਲਵਾਂਗੇ ਤਾਂ ਜੋ ਸੂਰਜ ਨੂੰ ਨੇੜਿਓਂ ਵੇਖ ਲਈਏ। ਸੋ ਇਸ ਤਰ੍ਹਾਂ ਕਈ ਜਹਾਜ਼ ਕੰਪਨੀਆਂ ਨੇ, ਏਅਰਲਾਈਨ ਕੰਪਨੀਆਂ ਨੇ ਬੜਾ ਘੁਮਾਉਦਾਰ ਰੂਟ ਦੀ ਮਨਜ਼ੂਰੀ ਲਈ ਹੈ, ਜਿਹੜੇ ਬਕਾਇਦਾ ਰੂਟ ਸੀ, ਤਾਂ ਜੋ ਜਹਾਜ਼ ਨੂੰ ਇਸ ਤਰ੍ਹਾਂ ਮੋੜ ਕੇ ਵਿੰਡੋ ਸੀਟ ਤੇ ਬੈਠੇ ਲੋਕਾਂ ਨੂੰ ਦਿਖਾਇਆ ਜਾ ਸਕੇ ਜਾਂ ਦੂਸਰੇ ਵਾਲਿਆਂ ਨੂੰ ਵੀ ਪੁੱਠੇ ਪਾਸਿਓਂ ਘੁਮਾ ਕੇ, ਚਾਹੇ ਗੇੜਾ ਦੂਰੋਂ ਹੀ ਲਾਉਣਾ ਪੈ ਜੇ, ਉਹਨਾਂ ਨੂੰ ਵੀ, ਦੂਸਰੇ ਪਾਸੇ ਵਾਲਿਆਂ ਨੂੰ ਵੀ ਸੂਰਜ ਗ੍ਰਹਿਣ ਦਿਖਾਇਆ ਜਾ ਸਕੇ। ਇਸ ਨੂੰ ਮਿਲਾ ਕੇ 4 ਦਿਨ ਦੇ ਵਿੱਚ ਅਮਰੀਕਾ ਦੇ ਵਿੱਚ ਸੂਰਜ ਗ੍ਰਹਿਣ ਦਾ 13,000 ਕਰੋੜ ਰੁਪਏ ਦਾ ਕਾਰੋਬਾਰ ਹੋਣ ਦੀ ਸੰਭਾਵਨਾ ਹੈ।
ਤੇ 4.5 ਕਰੋੜ ਲੋਕ ਇਸ ਗ੍ਰਹਿਣ ਨੂੰ ਦੇਖਣ ਦੇ ਲਈ ਪਿਛਲੇ ਵਾਰ ਨਾਲੋਂ 3 ਗੁਣਾ ਜ਼ਿਆਦਾ ਤਾਦਾਦ ਹੈ। ਜਾਣੀ ਮਾਹਰਾਂ ਦਾ ਮੰਨਣਾ ਕਿ ਇਸ ਵਾਰੀ 2017 ਦੇ ਵਿੱਚ ਪਾਥ ਆਫ ਟੋਟੈਲਿਟੀ ਦੇ ਵਿੱਚ 60% ਜ਼ਿਆਦਾ ਚੌੜਾ ਤੇ ਇੰਨਾ ਹੀ ਜ਼ਿਆਦਾ ਇਹ ਲੰਬਾ ਹੈ। ਸੋ ਅਮਰੀਕਾ ਦੇ ਵਿੱਚ ਅਗਲਾ ਸੂਰਜ ਗ੍ਰਹਿਣ 2045 ਚ ਲੱਗਣਾ ਹੈ। ਸੋ ਸੂਰਜ ਗ੍ਰਹਿਣ ਦੇ ਰੂਟ ਤੇ ਪੈਣ ਵਾਲੇ ਜਹਾਜ਼ਾਂ ਦੀ ਟਿਕਟ ਦੀ ਮੰਗ 1500% ਤੱਕ ਵਧ ਗਈ ਹੈ। ਸੋ ISO ਪ੍ਰਮਾਣਿਤ ਚਸ਼ਮੇ ਨੇ, ਜਿਹੜੀ ਐਨਕਾਂ ਨੇ, ਉਹਨਾਂ ਦੀ ਵਿਕਰੀ ਵਧ ਗਈ ਹੈ ਜੋ ਅੱਖਾਂ ਨੂੰ ਸੁਰੱਖਿਅਤ ਰੱਖਦੇ ਨੇ। ਪਾਥ ਆਫ ਟੋਟੈਲਿਟੀ ਤੇ ਪੈਣ ਵਾਲੇ ਇਲਾਕੇ ਦੇ ਵਿੱਚ 4 ਕਰੋੜ 40 ਲੱਖ ਲੋਕ ਇਸ ਘਟਨਾ ਦਾ ਗਵਾਹ ਬਣਨਗੇ। 2017 ਦੇ ਵਿੱਚ 1 ਕਰੋੜ 10 ਲੱਖ ਲੋਕਾਂ ਨੇ ਇਸ ਸੂਰਜ ਗ੍ਰਹਿਣ ਨੂੰ ਦੇਖਿਆ ਸੀ। ਭਾਰਤ ਵਿੱਚ ਇਹ ਸੂਰਜ ਗ੍ਰਹਿਣ ਨਹੀਂ ਦਿਸੇਗਾ ਤੇ ਹਾਲਾਂਕਿ 31 ਮਈ 2031 ਨੂੰ ਹੋਣ ਵਾਲਾ ਸੂਰਜ ਗ੍ਰਹਿਣ ਇੰਡੀਆ 'ਚ ਦਿਸੇਗਾ। ਸੋ ਇਸ ਕਰਕੇ ਭਾਈ ਚਲੋ 31 ਚ ਉਰੇ ਆ ਜਿਓ, ਇੰਡੀਆ ਆ ਜਿਓ, ਨਾਲੇ ਚਾਰ ਪੈਸੇ ਸਾਡੇ ਲੋਕਾਂ ਦੇ ਬਣ ਜਾਣਗੇ ਮੋਦੀ ਸਰਕਾਰ ਦੇ, ਤੇ ਸਾਡੇ ਵਾਲੇ ਤਾਂ ਪਾਂਡਿਆਂ ਦੇ ਪੈਸੇ ਬਣਨਗੇ। ਸੋ ਮੈਨੂੰ ਯਾਦ ਆ ਜਦੋਂ ਸੂਰਜ ਚੰਨ ਗ੍ਰਹਿਣ ਲੱਗਣਾ, ਪਾਂਡੇ ਨੇ ਆਉਣਾ, ਇੱਕ ਉਹ ਕਾਹੀਂ ਦਾ ਡੱਕਾ ਜਿਹਾ ਦੇ ਦੇਣਾ ਕਿ ਭਾਈ ਖਾਣ ਵਾਲੇ ਪਦਾਰਥਾਂ 'ਚ ਪਾ ਦਿਓ। ਉਦੋਂ ਕਿਹੜੀਆਂ ਫਰਿੱਜਾਂ ਹੁੰਦੀਆਂ ਸੀ, ਲੋਹੇ ਦੀਆਂ ਉਹ ਡੋਲੀਆਂ ਜਿਹੀਆਂ ਹੁੰਦੀਆਂ ਸੀ ਜਿਹੜੀਆਂ ਅੱਜ ਕੱਲ੍ਹ ਤੋੜ ਤੋੜ ਦਿੱਤੀਆਂ। ਤੇ ਵੈਸੇ ਉਹ ਸਾਡੇ ਤਾਂ ਪਈ ਆ ਇੱਕ ਬੜੀ ਸੋਹਣੀ, ਤੇ ਕਦੇ ਫੋਟੋ ਪਾਵਾਂਗਾ। ਤੇ ਉਹ ਡੋਲੀ ਦੇ ਵਿੱਚ ਬੜਾ ਕੰਮ ਦਾ ਸਮਾਨ ਹੁੰਦਾ ਸੀ ਖਾਣ ਪੀਣ ਵਾਲਾ, ਮੱਖਣ ਮੁੱਖਣ, ਲੱਲਾ ਭੱਬਾ, ਦਾਖਾਂ ਦੁੱਖਾਂ। ਤੇ ਉਹ ਡੋਲੀਆਂ ਜਿਹੀਆਂ ਵੀ ਹੈਸੀਅਤ ਵਾਲੇ ਘਰ 'ਚ ਹੀ ਬਣਦੀਆਂ ਸੀ। ਲੋਹੇ ਦੀ ਛੋਟੀ ਜਿਹੀ ਜਾਲੀ ਜੂਲੀ ਲਵਾ ਦਿੱਤੀ ਜਾਂਦੀ ਸੀ ਆਲੇ ਦੁਆਲੇ। ਸੋ ਉਹਦੇ 'ਚੋਂ ਬਾਲਟੀ ਬੂਲਟੀ, ਮੱਖਣ ਮੁੱਖਣ, ਦਹੀਂ ਦੂਹੀਂ ਪਿਆ ਹੋਣਾ, ਜਿਹੜੇ 'ਚੋਂ ਡੱਕੇ ਘਸੋੜੀ ਜਾਣੇ ਕਿ ਸੂਰਜ ਗ੍ਰਹਿਣ ਦਾ ਅਸਰ ਨਾ ਪਵੇ। ਸੋ ਅਸੀਂ ਕਿੱਥੇ ਤਰੱਕੀ ਕਰ ਲਾਂਗੇ ਉਹਨਾਂ ਦੇ ਨਾਲ। ਸੋ ਇਸ ਤਰ੍ਹਾਂ ਦਾ ਸਿਲਸਿਲਾ ਚੱਲਦਾ। ਤੇ ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਇਹਨਾਂ ਪ੍ਰੋਗਰਾਮਾਂ ਦੇ ਲਿੰਕ ਤੁਸੀਂ ਆਪਣੇ WhatsApp group number 9876309655 ਤੇ ਮੰਗਵਾ ਸਕਦੇ ਹੋ ਤੇ ਉਸੇ ਹੀ ਨੰਬਰ 9876309655 ਤੇ ਕਾਲ ਵੀ ਕਰ ਸਕਦੇ ਹੋ।